ਇਹ ਗੁਲਾਬ ਦਾ ਬੂਟਾ ਦੇਖੋ ਕਿੱਡਾ ਵੱਡਾ, ਮੇਰੇ ਨਾਲੋਂ ਵੀ ਉੱਚਾ ਹੋ ਗਿਆ ਗੁਲਾਬ ਦਾ ਬੂਟਾ। ਤੇ ਨਾਰਾਂ ਦਾ ਬੂਟਾ ਦੇਖੋ ਕਿੰਨਾ ਵੱਡਾ। ਪੰਜਾ ਸਾਹਿਬ ਗੁਰਦੁਆਰਾ ਲੰਗਰ ਹਾਲ ਦੇ ਸਾਹਮਣੇ।
ਭਾਈ ਮੈਂ ਕਹਿੰਦਾ ਮੈਨੂੰ ਮੌਕਾ ਦੇ ਅੱਗੇ ਦਾ। ਭਾਈ ਕੋਈ ਆਪਾਂ ਵਾਲੀ ਕੱਢਣੇ ਆ।
ਕਿੰਨਾ ਸੋਹਣਾ ਵਿਊ। ਪੰਜਾ ਸਾਹਿਬ ਗੁਰ ਦੇ ਸਾਹਮਣੇ ਲੰਗਰ ਹਾਲ ਤੇ ਲੰਗਰ ਛਕ ਕੇ ਬਾਹਰ ਨਿਕਲੇ ਤੇ ਗੁਲਾਬ ਦਾ ਬੂਟਾ ਵੇਖਿਆ ਤੇ ਗੁਲਾਬ ਦਾ ਬੂਟਾ ਬਹੁਤ ਹੀ ਵੱਡਾ ਕਿ ਜਿਵੇਂ ਕੋਈ ਆਪਣੇ ਪਿੰਡਾਂ ਵਿੱਚ ਦਰਖਤ ਲੱਗਿਆ ਹੁੰਦਾ। ਇਹ ਗੁਲਾਬ ਲੱਗੇ ਹੋਏ ਆ।
ਬਾਈ ਤੋਂ ਆਪਾਂ ਚਾਬੀ ਲਈ ਤੇ ਬਾਈ ਨਾਲ ਲੈ ਚੱਲੀਏ ਤੇ ਫਿਰ ਆਪਾਂ ਉਹ ਨਹੀਂ, ਆਪਾਂ ਤੁਹਾਡੇ ਦੇ ਪਹਿਲਾਂ ਰੂਮ ਦੇਖੀਏ। ਉਹ ਵੇਖੀਏ, ਆ ਜਾਓ। ਐਂ।